ਤਾਂ ਅੱਜ ਜਨਮਾਸ਼ਟਮੀ ਦਾ ਦਿਨ ਹੈ ਅਤੇ ਪੂਰੇ ਦੇਸ਼ ਭਰ ਵਿੱਚ ਅੱਜ ਜਨਮਾਸ਼ਟਮੀ ਦਾ ਦਿਨ ਜਿਹੜਾ ਹੈਗਾ ਮਨਾਇਆ ਜਾ ਰਿਹਾ। ਇਸ ਵਕਤ Faridkot ਵਿੱਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਵਕਤ ਬਿਲਕੁਲ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਅਤੇ ਇਸ ਵਕਤ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ, ਉਸ ਵਿੱਚ ਹਿੱਸਾ ਲੈਣ ਦੇ ਲਈ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਹੈਗੀ ਹੈ। ਅਤੇ ਐਸੇ ਤਰੀਕੇ ਨਾਲ Faridkot ਦੇ ਜਿੰਨੇ ਤਮਾਮ ਮੰਦਿਰ ਨੇ, ਉੱਥੇ ਐਸੇ ਤਰੀਕੇ ਨਾਲ ਜਿਹੜੀ ਹੈਗੀ ਤਿਆਰੀ ਕੀਤੀ ਗਈ ਹੈ ਅਤੇ ਉਸ ਤਿਆਰੀ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਤਿਆਰੀ ਲਗਾਤਾਰ ਜਾਰੀ ਹੈ ਤੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਇਸ ਵਕਤ ਸਮਾਗਮ ਜਿਹੜਾ ਹੈਗਾ ਉਹ ਚੱਲ ਰਿਹਾ ਅਤੇ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਇਸ ਵਕਤ ਜਿਹੜਾ ਹੈਗਾ ਸਨਮਾਨਿਤ ਵੀ ਕੀਤਾ ਗਿਆ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਹੈਗੇ ਇੱਥੇ ਇਸ ਵਕਤ ਇਹ ਤਿਆਰੀ ਜਿਹੜੀ ਹੈ ਚੱਲ ਰਹੀ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ। ਇੱਕ ਫਿਰ ਤੋਂ ਦਿਖਾ ਦਿੰਦੇ ਤੁਹਾਨੂੰ ਇਸ ਪਾਸੇ ਕਿ ਕਾਫੀ ਵੱਡੀ ਤਾਦਾਦ ਵਿੱਚ ਲੋਕ ਜਿਹੜੇ ਪਹੁੰਚੇ ਹੋਏ ਨੇ ਅਤੇ ਜਿਸ ਵਿੱਚ ਮਹਿਲਾਵਾਂ, ਬੱਚੇ, ਬਜ਼ੁਰਗ ਜਿਹੜੇ ਨੇ ਤਮਾਮ ਲੋਕ ਸ਼ਾਮਿਲ ਨੇ ਅਤੇ ਵੱਡੀ ਗਿਣਤੀ ਜਿਹੜੀ ਹੈਗੀ ਸ਼ਰਧਾਲੂਆਂ ਦੀ ਹੈਗੀ ਹੈ, ਜੋ ਕਿ ਅੱਜ ਇੱਥੇ ਇਸ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ Faridkot ਦੇ ਵਿਧਾਇਕ ਜਿਹੜੇ ਨੇ ਗੁਰਦੇਵ ਸਿੰਘ ਸੇਖੋਂ, ਉਹ ਤਮਾਮ ਮੰਦਿਰਾਂ ਵਿੱਚ ਜਿਹੜੇ ਨੇ ਇਸ ਵਕਤ ਜਾ ਕੇ ਨਤਮਸਤਕ ਹੋ ਰਹੇ ਨੇ, ਕਿਉਂਕਿ ਆਪਸੀ ਭਾਈਚਾਰੇ ਦੀ ਗੱਲ ਕੀਤੀ ਜਾਵੇ ਤਾਂ ਬੜੀ ਹੀ ਭਾਈਚਾਰਕ ਸਾਂਝ ਨਾਲ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੈਗਾ ਕੀਤਾ ਜਾਂਦਾ ਹੈ। ਤਾਂ ਐਮਐਲਏ ਸਾਹਿਬ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਜਿਹੜੀ ਹੈ ਕਰ ਲੈਂਦੇ ਆ। ਐਮਐਲਏ ਸਾਹਿਬ, ਬੜੀ ਖੁਸ਼ੀ ਦਾ ਦਿਨ ਅੱਜ, ਵੇਖ ਰਿਹਾ ਕਿ ਤਮਾਮ ਮੰਦਿਰਾਂ ਵਿੱਚ ਜਾ ਕੇ ਨਤਮਸਤਕ ਹੋ ਰਹੇ ਤੁਸੀਂ।
ਦੇਖੋ, ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ ਜੋ ਗਿਆਨ ਮਨੁੱਖਾਂ ਲਈ ਉਹਨਾਂ ਨੇ ਦਿੱਤਾ, ਔਰ ਸਭ ਤੋਂ ਵੱਡੀ ਗੱਲ ਜਿਹੜੀ, ਕਿਉਂਕਿ ਜੇ ਇਤਿਹਾਸ ਸੁਣਾਉਣ ਲੱਗ ਜੇ ਤੇ ਇਤਿਹਾਸ ਬਹੁਤ ਵੱਡਾ ਹੈ, ਪਰ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ ਇੱਕ ਮਕਸਦ ਸੀ ਮਹਾਂਭਾਰਤ ਦੇ ਅੰਦਰ ਜਦੋਂ ਉਹਨਾਂ ਸੁਦਰਸ਼ਨ ਚੱਕਰ ਚੱਕਿਆ ਤਾਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਸੁਦਰਸ਼ਨ ਚੱਕਰ ਨਾ ਚੱਕਣ ਦੀ ਕਸਮ ਖਾਧੀ ਸੀ, ਤੁਸੀਂ ਕਿਹਾ ਸੀ ਕਿ ਮੈਂ ਯੁੱਧ ਦੇ ਵਿੱਚ ਇੱਕ ਸੁਦਰਸ਼ਨ ਚੱਕਰ ਨਹੀਂ ਚੱਕੂੰਗਾ, ਪਰ ਉਹਨਾਂ ਦਾ ਅੱਗੋਂ ਜਵਾਬ ਸੀ ਕਿ ਮੈਂ ਅਧਰਮ ਨੂੰ ਧਰਮ ਦੇ ਉੱਤੇ ਜਿੱਤਣ ਨਹੀਂ ਦੇ ਸਕਦਾ। ਵੱਧ ਤੋਂ ਵੱਧ ਲੋਕ ਇਹ ਕਹਿਣਗੇ ਕਿ ਸ਼੍ਰੀ ਕ੍ਰਿਸ਼ਨ ਜੀ ਆਪਦੇ ਕਹੇ ਹੋਏ ਬਚਨਾਂ ਤੋਂ ਮੁੱਕਰ ਗਏ, ਮੈਨੂੰ ਉਹ ਮਨਜ਼ੂਰ ਹੈ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਅਧਰਮ ਹੈ ਜਿਹੜਾ ਉਹ ਧਰਮ ਦੇ ਉੱਤੇ ਜਿੱਤੇ। ਸੋ ਇਸ ਵਾਸਤੇ ਉਹਨਾਂ ਦੇ ਅੱਜ ਦੇ ਦਿਨ ਦੇ ਉੱਤੇ ਅੱਜ ਸਾਨੂੰ ਸਾਰਿਆਂ ਨੂੰ ਇਹ ਅਹਿਦ ਲੈਣਾ ਚਾਹੀਦਾ ਕਿ ਅਸੀਂ ਧਰਮ ਦੇ ਨਾਲ ਖੜਨਾ ਔਰ ਅਧਰਮ ਦੇ ਖਿਲਾਫ ਖੜਨਾ, ਔਰ ਜੋ ਉਹਨਾਂ ਦੀ ਸੋਚ ਸੀ ਉਹ ਸੋਚ ਨੂੰ ਅਸੀਂ ਘਰ ਘਰ ਤੱਕ ਪਹੁੰਚਾਉਣਾ। ਇਹੀ ਜਿਹੜਾ ਅੱਜ
Faridkot ਵਿੱਚ ਤਮਾਮ ਮੰਦਿਰਾਂ ਨੂੰ ਬੜਾ ਸੋਹਣਾ ਸਜਾਇਆ ਗਿਆ, ਅੱਜ ਤਮਾਮ ਲੋਕ ਬੜੇ ਖੁਸ਼ ਦਿਖਾਈ ਦੇ ਰਹੇ ਨੇ।
ਦੇਖੋ, Faridkot ਦੀ ਇਹ ਖੂਬਸੂਰਤੀ ਹੈ ਕਿ ਇੱਥੇ ਹਰ ਵਰਗ ਦੇ ਲੋਕ ਇਕੱਠੇ ਹੋ ਕੇ ਸਾਰੇ ਹੀ, ਹੁਣ ਬਾਬਾ ਫਰੀਦ ਜੀ ਦਾ ਮੇਲਾ ਵੀ ਆਉਣਾ, ਉਦੋਂ ਫਿਰ ਸਾਰੇ ਇਸੇ ਤਰ੍ਹਾਂ ਹੀ ਸਾਰੇ ਲੋਕ ਇਕੱਠੇ ਹੋ ਕੇ ਅੱਜ ਸਾਰੇ ਮੰਦਰਾਂ 'ਚ ਗਏ ਆ, ਜਿਹੜੇ ਆ ਠਾਕੁਰ ਦੁਆਰਿਆਂ 'ਚ ਗਏ ਆ, ਉਹ ਸਾਰੀ ਜਗ੍ਹਾ ਤੇ ਸਾਰੇ ਲੋਕ ਫਰੀਦਕੋਟ ਦੇ ਇਕੱਠੇ ਹੋ ਕੇ ਉਹ ਅੱਜ ਪ੍ਰਭੂ ਦਾ ਗੁਣਗਾਨ ਗਾ ਰਹੇ ਆ ਔਰ ਪ੍ਰਭੂ ਕਿਰਪਾ ਕਰਨ ਕਿ ਜਿਹੜੇ ਉਹਨਾਂ ਦਾ ਗੁਣਗਾਨ ਕਰਦੇ ਆ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ।
Thank you very much. ਤਾਂ ਬਿਲਕੁਲ ਐਮਐਲਏ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਰਿੰਕੂ ਜੀ, ਕਿਸ ਤਰੀਕੇ ਦਾ ਲੱਗ ਰਿਹਾ ਅੱਜ ਬੜੀ ਖੁਸ਼ੀ ਮਨਾਈ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਦੇ ਵੱਲੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਦਿੰਦਾ ਪੂਰੇ ਸ਼ਹਿਰ ਨਿਵਾਸੀਆਂ ਨੂੰ। ਤੇ ਅੱਜ ਜਿਵੇਂ ਫਰੀਦਕੋਟ ਦੇ ਵਿੱਚ ਦੇਖੋ, ਸਾਰਾ ਹੀ ਜਿਹੜਾ ਸ਼ਹਿਰ ਹੈ ਇੱਕ ਵਿਆਹ ਵਾਲਾ ਮਾਹੌਲ ਬਣਿਆ ਪਿਆ। ਦੇਖੋ, ਹਰੇਕ ਮੰਦਿਰ ਦੇ ਵਿੱਚ ਰੌਣਕ ਹੈ। ਤਕਰੀਬਨ ਜਿੰਨੇ ਵੀ ਸ਼ਹਿਰ ਨਿਵਾਸੀ ਹੈ, ਸਾਰੇ ਹੀ ਇਸ ਪਵਿੱਤਰ ਦਿਹਾੜੇ ਨੂੰ ਬੜੀ ਖੂਬਸੂਰਤੀ ਨਾਲ ਤੇ ਆਨੰਦ ਨਾਲ ਮਾਣ ਰਹੇ ਹੈ। ਤੇ ਮੈਂ ਕਹਿੰਦਾ ਵੀ ਮਤਲਬ ਸਾਰੇ ਹੀ ਲੋਕ ਇਸ ਤਰ੍ਹਾਂ ਸਾਰੇ ਜਿੰਨੇ ਵੀ ਤਿਉਹਾਰ ਹੈ ਉਹ ਇਸੇ ਤਰ੍ਹਾਂ ਰਲ ਮਿਲ ਕੇ ਖੁਸ਼ੀ-ਖੁਸ਼ੀ ਮਨਾਉਣ। ਜਿਹੜੇ ਆ ਲੜਾਈ ਝਗੜੇ ਹੈ, ਜੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਨਸ਼ਿਆਂ ਵਰਗੀ ਭੈੜੀ ਬਿਮਾਰੀ ਤੋਂ ਦੂਰ ਰਹਿ ਕੇ ਆਪਦੇ ਦੇਸ਼ ਦੀ, ਆਪਦੇ ਪੰਜਾਬ ਦੀ, ਆਪਦੇ ਲੋਕਾਂ ਦੀ ਸੇਵਾ ਕਰਨ। ਤੇ ਫਿਰ ਆਪਦੇ ਵੱਲੋਂ ਵਧਾਈ ਦਿੰਦਾ ਜੀ।
ਰਿਸ਼ੀ, ਮੰਚ ਸੰਚਾਲਨ ਕਰਦੇ ਹੋ, ਕਿਸ ਤਰੀਕੇ ਦਾ ਰਿਸਪੌਂਸ ਲੱਗ ਰਿਹਾ ਅੱਜ, ਬੜੀ ਖੁਸ਼ੀ ਲੋਕਾਂ ਦੇ ਵਿੱਚ?
ਨਹੀਂ, ਸਭ ਤੋਂ ਪਹਿਲਾਂ ਤਾਂ ਉਹਨਾਂ DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਭਗਵਾਨ ਸ਼੍ਰੀ Krishna Janmashtami ਦੀਆਂ ਬਹੁਤ-ਬਹੁਤ ਮੁਬਾਰਕਾਂ। ਬਹੁਤ ਵਧੀਆ ਰੌਣਕ ਲੱਗੀ ਹੈ ਜੀ ਸਾਰੇ ਫਰੀਦ, ਐਵਨ ਕਿ ਪੂਰੇ ਭਾਰਤ ਦੇ ਵਿੱਚ ਬਹੁਤ ਸਾਰੀ ਰੌਣਕ ਹੈਗੀ ਆ। ਸੋ ਅੱਜ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਹਰੇਕ ਮੰਦਿਰ ਦੇ ਵਿੱਚ ਰੌਣਕ ਹੈ, ਪਰ ਕਿਲ੍ਹਾ ਮੁਬਾਰਕ ਚੌਂਕ ਦੇ ਵਿੱਚ ਗੱਲ ਕਰੀਏ ਤਾਂ ਹਮੇਸ਼ਾ ਹੀ ਇਸ ਮੰਦਿਰ ਦੇ ਵਿੱਚ ਹਰ ਸਮਾਗਮ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਬਹੁਤ ਵੱਡਾ ਇਕੱਠ ਭਗਵਾਨ ਕ੍ਰਿਸ਼ਨ ਦਰਸ਼ਨ ਕਰਨ ਆਇਆ। ਤੁਸੀਂ ਮੀਡੀਆ ਇੱਥੇ ਪਹੁੰਚੇ ਹੋ, ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆਖਦੇ ਹਾਂ ਜੈਨ ਉਹਦੇ। ਤੇ ਮੈਨੂੰ ਬਤੌਰ ਮੰਚ ਸੰਚਾਲਕ ਹਮੇਸ਼ਾ ਹੀ ਇਸ ਜਗ੍ਹਾ ਤੇ ਪਰਫਾਰਮ ਕਰਕੇ ਐਸਾ ਕਿ ਸਕੂਨ ਮਿਲਦਾ ਹੈ, ਇੱਕ ਐਸੀ ਮਜ਼ਾ ਆਉਂਦਾ ਇਸ ਜਗ੍ਹਾ ਤੇ ਪਰਫਾਰਮੈਂਸ ਕਰਕੇ, ਕਿਉਂਕਿ ਇੱਕ ਸਾਕਸ਼ਾਤ ਬਾਲਾ ਜੀ ਮਹਾਰਾਜ ਦਾ ਦਰਬਾਰ ਇੱਥੇ ਵਿਰਾਜਮਾਨ ਹੈ। ਬਾਲਾ ਜੀ ਮਹਾਰਾਜ ਪੁਰਾਣਾ ਮੰਦਿਰ ਹੈ। ਸੋ ਜਦੋਂ ਕੋਈ ਵੀ ਇੱਥੇ ਇਵੈਂਟ ਹੁੰਦਾ ਤਾਂ ਅਸੀਂ ਦਿਲ ਨਾਲ ਇਸ ਦਰਬਾਰ ਦੀ ਸੇਵਾ ਕਰਦੇ ਹਾਂ। ਅੱਜ ਵੀ ਸੇਵਾ ਕਰਨ ਆਏ ਹਾਂ। ਸੋ ਇੱਕ ਵਾਰੀ ਫਿਰ ਤਮਾਮ ਦਰਸ਼ਕਾਂ ਨੂੰ, DainikSavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜਨਮਾਸ਼ਟਮੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। Thank you sir.
ਬਹੁਤ ਬਹੁਤ ਮਿਹਰਬਾਨੀ ਸਰ, ਬੜੀ ਖੁਸ਼ੀ ਅੱਜ ਮਨਾਈ ਜਾ ਰਹੀ ਹੈ ਲੋਕਾਂ ਵੱਲੋਂ।
ਇਹ ਦੇਖੋ ਜੀ, ਭਗਵਾਨ ਕ੍ਰਿਸ਼ਨ ਦਾ ਜਨਮ ਦਿਨ ਹੈ, ਸਾਲ 'ਚ ਇੱਕ ਵਾਰੀ ਇਹ ਹਿੰਦੂ ਧਰਮ ਦਾ ਪਵਿੱਤਰ ਤਿਉਹਾਰ ਹੈ, ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸਾਰੇ ਧਰਮ, ਹਿੰਦੂ, ਸਿੱਖ, ਈਸਾਈ ਸਭ ਮਿਲ ਕੇ ਇਸ ਧਰਮ ਨੂੰ ਮਨਾਉਂਦੇ ਹੈ। ਇਸ ਧਰਮ ਦੀ ਬੜੀ ਮਹੱਤਤਾ ਹੈ ਜੀ, ਹਿੰਦੂਆਂ ਵਾਸਤੇ ਬਹੁਤ ਮਹੱਤਤਾ ਹੈ। ਸਾਰਿਆਂ ਨੂੰ ਇਸ ਧਰਮ ਦੀ ਲੱਖ ਲੱਖ ਵਧਾਈ ਹੋਵੇ। ਪ੍ਰਮਾਤਮਾ ਭਾਈਚਾਰਾ ਬਣਾ ਕੇ ਰੱਖੇ, ਵੈਰ ਖਤਮ ਕਰੇ। ਜੈ ਸ਼੍ਰੀ ਕ੍ਰਿਸ਼ਨ।
ਤਾਂ ਬਿਲਕੁਲ ਤੁਸੀਂ ਵੇਖਿਆ ਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਇੱਥੇ ਪਹੁੰਚੀ ਹੋਈ ਹੈ ਅਤੇ ਜਿਹੜੇ ਆਯੋਜਕ ਨੇ ਉਹ ਵੀ ਇੱਥੇ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲੇ ਮੁਬਾਰਕਾਂ, ਬੜਾ ਸੋਹਣਾ ਆਯੋਜਨ ਜਿਹੜਾ ਕੀਤਾ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਅਤੇ ਸ਼ਰਧਾ ਨਾਲ, ਸਾਰੇ ਸਹਿਯੋਗ ਨਾਲ, ਲੋਕ ਵਾਸੀਆਂ ਨਾਲ ਸਹਿਯੋਗ ਨਾਲ ਮਨਾਇਆ ਜਾ ਰਿਹਾ। ਇਹ ਕਾਫੀ ਸਮੇਂ ਤੋਂ ਇੱਥੇ ਆਯੋਜਨ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਅਟੂਟ ਭੰਡਾਰਾ ਵਰਤਾਇਆ ਜਾ ਰਿਹਾ, ਜੋ ਕਿ ਹਰ ਸਾਲ ਵਰਤਾਇਆ ਜਾਂਦਾ ਜੀ, ਪ੍ਰਭੂ ਦੀ ਕਿਰਪਾ ਨਾਲ। ਜੈ ਸ਼੍ਰੀ ਰਾਮ।
ਬਿਲਕੁਲ ਤੁਸੀਂ ਵੇਖਿਆ ਕਿ ਬਿਲਕੁਲ ਬੇਹੱਦ ਖੂਬਸੂਰਤ ਜਿਹੜਾ ਹੈਗਾ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਚੱਲ ਰਿਹਾ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਲਗਾਤਾਰ ਅੱਜ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਸੀਂ ਵੇਖਿਆ ਕਿ ਬੇਹੱਦ ਖੁਸ਼ੀ ਜਿਹੜੀ ਹੈਗੀ ਹੈ ਅੱਜ ਲੋਕਾਂ ਦੇ ਮਨ ਵਿੱਚ ਪਾਈ ਜਾ ਰਹੀ ਹੈ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਬੰਟੀ ਰੋਮਾਣਾ ਸਾਹਿਬ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਨੂੰ ਇਸ ਵਕਤ ਜਿਹੜੀ ਕਮੇਟੀ ਹੈਗੀ ਹੈ ਉਹਨਾਂ ਵੱਲੋਂ ਸਨਮਾਨ ਜਿਹੜਾ ਕੀਤਾ ਜਾ ਰਿਹਾ।
ਖੁਸ਼ੀ ਹੁੰਦੀ ਹੈ ਜਦੋਂ ਇਹਨੇ ਮਹਾਨ ਇਨਸਾਨ ਦੇ ਨਾਲ ਫੋਟੋ ਕਰਾਉਣ ਦਾ ਮੌਕਾ ਮਿਲਦਾ ਹੈ।
ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। ਰੋਮਾਣਾ ਸਾਹਿਬ, ਬੜੀ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਪੂਰੇ ਦੇਸ਼ ਭਰ ਵਿੱਚ।
Thank you sir.
ਬਹੁਤ ਮੁਬਾਰਕ ਤਿਉਹਾਰ ਹੈ ਜੀ, ਬੜਾ ਪਵਿੱਤਰ ਤਿਉਹਾਰ ਹੈ। ਜਨਮ ਅਸ਼ਟਮੀ ਦੀਆਂ ਮੈਂ ਦੇਸ਼ ਭਰ 'ਚ ਨਹੀਂ, ਦੁਨੀਆ ਭਰ ਵਿੱਚ ਬੈਠੇ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕਿਰਪਾ ਕਰਨ, ਸਭ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖੀ ਹੈ, ਜਿੱਥੇ ਕਿ ਰੋਮਾਣਾ ਸਾਹਿਬ ਪਹੁੰਚੇ ਹੋਏ ਸੀਗੇ ਅਤੇ ਤਮਾਮ ਲੀਡਰ ਜਿਹੜੇ ਨੇ ਪਹੁੰਚੇ ਹੋਏ ਨੇ ਤੇ ਲਗਾਤਾਰ ਖੁਸ਼ੀਆਂ ਜਿਹੜੀਆਂ ਨੇ ਜਨਮਾਸ਼ਟਮੀ ਦੀਆਂ ਉਹ ਮਨਾਈਆਂ ਜਾ ਰਹੀਆਂ ਨੇ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।